ਵੇਲਾ ਮਾਂ ਦਾ ਕਲਈਆ, ਇੱਕ ਵਾਰ ਮੈਨੂੰ ਕਿਤੇ ਦਰਸ਼ਨ ਦੇ ਦੇ, ਇੱਕ ਮੈਂ ਵੇਖ ਲਾ ਤੇਰਾ, ਇੱਕ ਵਾਰ ਚਿਹਰਾ ਮੈਨੂੰ ਵਿਖਾ ਦੇ ਆ ਕੇ।
ਇੱਕ ਤੇ ਸਰਕਾਰੀ ਅਫਸਰ, ਦੂਜਾ ਵੱਡੀ ਗੱਡੀ ਹੋਵੇ ਥੱਲੇ ਤੇ ਤੀਜਾ ਸ਼ਰਾਬ ਦੇ ਨਸ਼ੇ 'ਚ ਹੋਵੇ ਟੱਲੀ ਤੇ ਗੱਡੀ ਚਲਾ ਰਿਹਾ ਹੋਵੇ, ਤਾਂ ਫਿਰ ਇਸ ਨੂੰ ਜਮਦੂਤ ਹੀ ਕਿਹਾ ਜਾ ਸਕਦਾ ਹੈ, ਕਿਉਂਕਿ ਪਤਾ ਨਹੀਂ ਕਿਹੜਾ ਗਰੀਬ ਇਸ ਦਾ ਸ਼ਿਕਾਰ ਹੋ ਜਾਵੇ। ਨਸ਼ਾ ਤਾਂ ਇੱਕ ਨਹੀਂ ਮਾਨ ਹੁੰਦਾ, ਇਹ ਪਤੰਦਰ ਤਾਂ ਤਿੰਨ ਤਿੰਨ ਨਸ਼ੇ ਕਰੀ ਬੈਠਾ ਸੀ। ਪਹਿਲਾ ਨਸ਼ਾ ਸਰਕਾਰੀ ਨੌਕਰੀ ਦਾ, ਦੂਜਾ ਨਸ਼ਾ ਦੌਲਤ ਦਾ ਤੇ ਤੀਜਾ ਨਸ਼ਾ ਸ਼ਰਾਬ ਦਾ। ਸੜਕਾਂ ਤੇ ਚੱਲਣ ਵਾਲੇ ਗਰੀਬ ਤਾਂ ਇਹਨਾਂ ਨੂੰ ਕੀੜੇ ਮਕੌੜੇ ਹੀ ਲੱਗਣਗੇ। ਨਸ਼ੇ 'ਚ ਧੁੱਤ ਐਸੇ ਲੋਕ ਅਕਸਰ ਗਰੀਬਾਂ ਨੂੰ ਕੁਚਲਦੇ ਮਾਰ ਦਿੰਦੇ ਨੇ। ਐਸਾ ਹੀ ਇੱਕ ਦਰਦਨਾਕ ਹਾਦਸਾ ਬਟਾਲਾ ਬਾਈਪਾਸ ਤੇ ਵਾਪਰਦਾ ਹੈ। ਰੇਲਵੇ 'ਚ ਨੌਕਰੀ ਕਰਨ ਵਾਲਾ ਨਿਰਮਲ ਸਿੰਘ ਮੋਟਰਸਾਈਕਲ ਸਵਾਰ ਵਿਕਰਮ ਸਿੰਘ ਨੂੰ ਐਸੀ ਟੱਕਰ ਮਾਰਦਾ ਹੈ ਕਿ ਇੱਕ ਕਿਲੋਮੀਟਰ ਤੱਕ ਮੋਟਰਸਾਈਕਲ ਘੜੀਸਦਾ ਹੋਇਆ ਜਾਂਦਾ ਹੈ। ਮੋਟਰਸਾਈਕਲ ਦੇ ਪੜਖੱਚੇ ਉੱਡ ਜਾਂਦੇ ਨੇ। ਵਿਕਰਮਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮ੍ਰਿਤਕ ਦਾ ਭਰਾ ਕਾਰ ਡਰਾਈਵਰ ਨੂੰ ਕਾਬੂ ਕਰਦਾ ਏ, ਜੋ ਨਸ਼ੇ 'ਚ ਟੱਲੀ ਹੁੰਦਾ ਏ। ਮੌਕੇ ਤੇ ਪਹੁੰਚੇ ਥਾਣਾ ਸਿਵਲ ਲਾਈਨ ਦੇ ਐਸਐਚਓ ਨਿਰਮਲ ਸਿੰਘ ਨੇ ਦੋਸ਼ੀ ਹਿਰਾਸਤ ਵਿੱਚ ਲਿਆ। ਕਾਨੂੰਨੀ ਕਾਰਵਾਈ ਲਈ ਮ੍ਰਿਤਕ ਨੂੰ ਸਿਵਲ ਹਸਪਤਾਲ 'ਚ ਪਹੁੰਚਾਇਆ। ਮੋਟਰਸਾਈਕਲ ਤੇ ਗੱਡੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਈ। ਐਸਐਚਓ ਨਿਰਮਲ ਸਿੰਘ ਨੇ ਤਫਤੀਸ਼ ਤੋਂ ਐਫ ਆਈ ਆਰ ਨੰਬਰ ਦੋ ਸੌ ਉਨਾਨਵੇਂ ਬਟਾ ਪੱਚੀ, ਬੀ ਐਨ ਐਸ ਦੀ ਧਾਰਾ ਦੋ ਸੌ ਇਕਾਹਠ ਤੇ ਇੱਕ ਸੌ ਛੇ ਦੇ ਤਹਿਤ ਮਾਮਲਾ ਦਰਜ ਕਰਕੇ ਦੋਸ਼ੀ ਨਿਰਮਲ ਸਿੰਘ ਦੀ ਗ੍ਰਿਫਤਾਰੀ ਪਾ ਦਿੱਤੀ ਹੈ। ਪਿੰਡ ਅੱਲੋਵਾਲ ਤੋਂ ਵਿਕਰਮ ਸਿੰਘ ਤੇ ਉਸ ਦਾ ਭਰਾ ਜਤਿੰਦਰ ਸਿੰਘ ਆਪਣੇ ਕੰਮ ਦੇ ਸਿਲਸਿਲੇ 'ਚ ਅੰਮ੍ਰਿਤਸਰ ਜਲੰਧਰ ਬਾਈਪਾਸ ਤੋਂ ਆ ਰਹੇ ਸੀ, ਤਾਂ ਇੱਕ ਤੇਜ਼ ਰਫ਼ਤਾਰ ਕਾਰ ਨੇ ਭਰਾ ਦੀਆਂ ਅੱਖਾਂ ਸਾਹਮਣੇ ਹੀ ਨਿੱਕੇ ਭਰਾ ਨੂੰ ਮਸਲ ਕੇ ਰੱਖ ਦਿੱਤਾ। ਇਹ ਉਹੀ ਮੋਟਰਸਾਈਕਲ ਹੈ ਜਿਸ ਤੇ ਮ੍ਰਿਤਕ ਵਿਕਰਮ ਸਿੰਘ ਸਵਾਰ ਸੀ। ਮੋਟਰਸਾਈਕਲ ਦੀ ਹਾਲਤ ਵੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਐਕਸੀਡੈਂਟ ਕਿੰਨਾ ਖੌਫਨਾਕ, ਦਰਦਨਾਕ ਤੇ ਭਿਆਨਕ ਹੋਵੇਗਾ। ਮ੍ਰਿਤਕ ਦੀ ਜਾਨ ਬਚ ਸਕਦੀ ਸੀ ਜੇ ਕਾਰ ਚਾਲਕ ਨਸ਼ੇ 'ਚ ਨਾ ਹੁੰਦਾ। ਪਿੰਡ ਵਾਸੀ ਐਸਐਚਓ ਸਿਵਲ ਲਾਈਨ ਨਿਰਮਲ ਸਿੰਘ ਦੇ ਫੁਰਤੀਲੇ ਅੰਦਾਜ਼ ਤੇ ਫੁਰਤੀਲੀ ਕਾਰਵਾਈ ਤੋਂ ਸੰਤੁਸ਼ਟ ਦਿਖਾਈ ਦਿੱਤੇ। ਦੋਸ਼ੀ ਨੂੰ ਸਜ਼ਾ ਵੀ ਮਿਲ ਜਾਏਗੀ, ਜ਼ਮਾਨਤ ਵੀ ਹੋ ਜਾਏਗੀ, ਪਰ ਜੋ ਘਾਟਾ ਇਸ ਮਾਂ ਨੂੰ ਪਿਆ ਹੈ ਉਹ ਕਦੇ ਵੀ ਪੂਰਾ ਨਹੀਂ ਹੋਵੇਗਾ। ਸ਼ਰਾਬ ਦੇ ਸ਼ੌਕੀਨਾਂ ਨੂੰ N R I today ਦੇ ਅਦਾਰੇ ਵੱਲੋਂ ਇੱਕ ਬੇਨਤੀ ਹੈ, ਜੇ ਤੁਸੀਂ ਮੋਟਰਸਾਈਕਲ ਜਾਂ ਗੱਡੀ ਚਲਾਉਣੀ ਹੈ ਤਾਂ ਓਨੀ ਹੀ ਪੀਓ ਕਿ ਹੋਸ਼ 'ਚ ਰਹੋ ਤੇ ਸੜਕਾਂ ਤੇ ਚੱਲਣ ਵਾਲੇ ਗਰੀਬਾਂ ਨੂੰ ਕੀੜੇ ਮਕੌੜੇ ਨਾ ਸਮਝੋ, ਉਹਨਾਂ ਦੀ ਜਾਨ ਵੀ ਬਹੁਤ ਕੀਮਤੀ ਹੈ।
ਵੇਲਾ ਮਾਂ ਦਾ ਕਲਈਆ, ਇੱਕ ਵਾਰ ਮੈਨੂੰ ਕਿਤੇ ਦਰਸ਼ਨ ਦੇ ਦੇ, ਇੱਕ ਮੈਂ ਵੇਖ ਲਾ ਤੇਰਾ।
ਗੁਰਪ੍ਰੀਤ ਸਿੰਘ ਮੇਰਾ ਭਰਾ ਜਿਹੜਾ ਸੀ, ਉਹ ਆਉਣ ਡਿਆ ਸੀ ਕਿਰਾਇਆ ਇਕੱਠਾ ਕਰਕੇ ਲੇਬਰ ਤੇ ਬਾਈਪਾਸ ਤੋਂ ਆਉਂਦੇ ਵਾਪਸੀ। ਇਹਨੇ ਭਾਈ ਵਾਪਸੀ ਜਾਣੇ, ਸਿੱਧੇ ਹੀ ਜਾਣ ਡੇ ਸੀ, ਇਹ ਗਾੜੀਓਂ ਆਇਆ ਸਿੱਧਾ, ਇਹਨੇ ਡਰਿੰਕ ਕੀਤੀ ਹੋਈ ਸੀ ਜ਼ਿਆਦਾ, ਆਮੋ ਸਾਹਮਣੇ ਸਿੱਧਾ ਮਾਰ ਕੇ ਘਰੀਸ ਕੇ ਕਿਲੋਮੀਟਰ ਦੂਰ ਤੱਕ ਲੈ ਗਿਆ ਘਰੀਸ ਕੇ। ਅਸੀਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਸੀ ਪਰ ਨਹੀਂ ਰੁਕਿਆ। ਗਾੜੀ ਜਾ ਕੇ ਦਰਖਤ 'ਚ ਵੱਜ ਕੇ ਫਿਰ ਗੱਡੀ ਰੁਕੀ ਹੈ ਜਾ ਕੇ। ਪੁਲਿਸ ਆਈ ਸੀ ਪੰਦਰਾਂ ਵੀਹ ਮਿੰਟਾਂ ਬਾਅਦ ਆਏ ਸੀ। ਇਹ ਇਹ ਬੰਦਾ ਫੜ ਕੇ ਹਵਾਲੇ ਅਸੀਂ ਵੀ ਕੀਤਾ ਜੀ। ਇਹ ਬੰਦਾ ਥਾਣੇ ਆ ਅੰਦਰ। ਇਹ ਸਮ ਚਾਹੁੰਦੇ ਆ ਕਿ ਇਹਨੂੰ ਪੀ ਕੇ ਡਰਾਈਵਿੰਗ ਕਰਨ ਦਾ ਕੀ ਹੱਕ ਸੀ? ਇਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਵੱਧ ਤੋਂ ਵੱਧ ਜਿੰਨੀ ਹੋਏ। ਕਤਲ ਦਾ ਕੇਸ ਹੈ ਜੇ ਪੈ ਜਾਏ।
ਬੱਚਾ ਹੋਣਾ ਸੀ, ਮਾਂ ਪਿਓ ਦਾ ਇਕੱਲਾ ਹੀ ਇਹ, ਮਤਲਬ ਰੋਟੀ ਪਾਣੀ ਖਵਾਲਣ ਜੋਗਾ ਸੀ। ਦੂਜਾ ਵੱਡਾ ਭਰਾ ਇਹਦਾ ਥੋੜਾ ਬਿਮਾਰ ਰਹਿੰਦਾ ਸੀ ਤੇ ਇਹੋ ਹੀ ਕਮਾ ਕੇ ਖਵਾਲਣ ਜੋਗਾ ਹੈ। ਨਾ ਹੀ ਨਾ ਸਾਨੂੰ ਇਨਸਾਫ ਚਾਹੀਦਾ, ਬੱਚਾ ਵਾ ਪਿੰਡ ਦਾ, ਇਨਸਾਫ ਚਾਹੀਦਾ ਸਾਨੂੰ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਜੀ, ਪਿੰਡ ਸਾਡਾ ਆਲੋਵਾਲ ਏ ਤੇ ਸਾਡੇ ਪਿੰਡ ਦਾ ਨੌਜਵਾਨ ਮੁੰਡਾ ਏ ਤੇ ਬਹੁਤ ਹੀ ਹੋਣਹਾਰ ਮੁੰਡਾ ਸੀ, ਆਪਣੇ ਘਰ ਨੂੰ ਲੈ ਕੇ ਤੁਰਿਆ ਸੀ। ਗਰੀਬ ਬੰਦਾ ਏ, ਕੰਮ ਇਹਦੇ ਸਿਰ ਤੇ ਹੀ ਘਰ ਚੱਲਦਾ ਸੀ। ਤੇ ਗੱਡੀ ਵਾਲਾ ਇੱਕ ਮੁਲਾਜ਼ਮ ਆ, ਉਹ ਡਰਿੰਕ ਉਹਨੇ ਕਾਫੀ ਕੀਤੀ ਹੋਈ ਸੀ ਤੇ ਉਹਨੇ ਇਹਦੇ ਉੱਤੇ ਗੱਡੀ ਚਾੜਤੀ ਆ ਤੇ ਇਹਦੀ ਡੈਥ ਹੋ ਗਈ ਆ ਮੌਕੇ ਦੇ ਉੱਤੇ। ਤੇ ਗੱਡੀ ਲਗਭਗ ਇੱਕ ਕਿਲੋਮੀਟਰ ਤੱਕ ਧੁੰਦੀ ਗਈ ਆ ਤੇ ਮੁੰਡੇ ਦੀ ਡੈਥ ਹੋ ਗਈ ਆ। ਅਸੀਂ ਇਹੀ ਇਨਸਾਫ ਮੰਗਦੇ ਆ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਆਪਣੇ ਲ- ਰੇਲਵੇ ਦੇ ਵਿੱਚ ਕੋਈ ਸੀਆਈਏ ਕੋਈ ਅਫਸਰ ਆ, ਟੀਟੀ ਅਫਸਰ ਆ ਕੋਈ। ਬਹੁਤ ਜ਼ਿਆਦਾ ਡਰਿੰਕ ਕੀਤੀ ਆ ਜੀ, ਲੋੜ ਤੋਂ ਵੱਧ ਡਰਿੰਕ ਕੀਤੀ ਹੈ।
ਹੁਣ ਅੰਦਰ ਜਾ ਕੇ ਵੇਖੋ, ਹਜੇ ਤੱਕ ਉਹਨੂੰ ਹੋਸ਼ ਨਹੀਂ ਕੋਈ।
ਅਸੀਂ ਜਿੱਥੋਂ ਤੱਕ ਹੋਏਗਾ ਪਰਿਵਾਰ ਦੇ ਨਾਲ ਆ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਪਰਿਵਾਰ ਦੇ ਨਾਲ ਆ।
ਤੇ ਜਸਟ ਹੀ ਮੈਨੂੰ ਪਤਾ ਲੱਗਾ ਸੀਗਾ ਕਿ ਬੀਐਚਆਰ ਜੋੜ ਦੇ ਸਾਹਮਣੇ ਇੱਕ ਐਸ ਕਲਾਸ ਕਾਰ ਤੇ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਦੇ ਵਿੱਚ ਮੌਕਾ ਤੇ ਜਿਹੜੀ ਹੈ ਉਹ ਵਿਕਰਮ ਸਿੰਘ ਆਲੋਵਾਲ ਦਾ ਰਹਿਣ ਵਾਲਾ ਯੰਗ ਏਜ ਲੜਕਾ ਹੈ, ਉਮਰ ਉਹਦੀ ਕਰੀਬ ਤੇਈ ਚੌਵੀ ਸਾਲ ਹੈ, ਉਹਦੀ ਮੌਕੇ ਤੇ ਜਿਹੜੀ ਆ ਉਹ ਡੈਥ ਹੋ ਗਈ ਹੈ ਤੇ ਜਿਹਨੂੰ ਹਸਪੀਟਲ ਦੇ ਵਿੱਚ ਭੇਜਿਆ ਗਿਆ। ਜਿਹੜਾ ਸੀਗਾ ਕਾਰ ਡਰਾਈਵਰ ਨਿਰਮਲ ਸਿੰਘ, ਉਹ ਪਲੇਅਰ ਪੈਲਸ ਦੇ ਪਿੱਛੇ ਉਹਦਾ ਘਰ ਹੈ, ਉਹਨੂੰ ਜਿਹੜਾ ਉਹ ਰਾਉਂਡ ਅਪ ਕਰ ਲਿਆ। ਕੋਈ ਵੀ ਇਸ ਤਰ੍ਹਾਂ ਦਾ ਅੱਗੇ ਤੋਂ ਵੀ ਐਕਸੀਡੈਂਟ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇੱਕ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ, ਜਿਹੜੀ ਕਿ ਉਹਨੂੰ ਪਤਾ ਲੱਗ ਜੇ ਕਿ ਐਕਸੀਡੈਂਟ ਕਰੀਦਾ ਕਿੱਦਾਂ, ਕਾਰਵਾਈ ਕੀਤੀ ਜਾਏਗੀ। ਆਪਾਂ ਮੁਲਾਹਜ਼ਾ ਕਰਾਵਾਂਗੇ, ਡਾਕਟਰੀ ਰਿਪੋਰਟ ਮੁਤਾਬਕ, ਜੋ ਵੀ ਡਾਕਟਰ ਦੀ ਰਿਪੋਰਟ ਹੋਏਗੀ ਉਹਦੇ ਮੁਤਾਬਕ ਉਹਦੇ ਵਿੱਚ ਅੰਦਰਾਜ ਕੀਤਾ ਜਾਏਗਾ। ਬਿਲਕੁਲ ਮਿਸਾਲੀ ਕਾਰਵਾਈ ਹੋਏਗੀ ਜੀ। ਅਸੀਂ ਉਹਨੂੰ ਰਾਉਂਡ ਅਪ ਉਸੇ ਵੇਲੇ ਕਰ ਲਿਆ ਤੇ ਜਿਹੜੀ ਹੁਣ ਮੌਕੇ ਤੇ ਗੱਡੀ ਨੂੰ ਵੀ ਥਾਣੇ ਲੈ ਕੇ ਆ ਰਹੇ ਹਾਂ, ਮੋਟਰਸਾਈਕਲ ਵੀ ਥਾਣੇ ਲੈ ਕੇ ਆ ਰਹੇ ਹਾਂ ਤੇ ਇਹਦਾ ਜਿਹੜਾ ਮੁਲਾਹਜ਼ਾ ਉਹ ਵੀ ਆਪਾਂ ਕਰਵਾਵਾਂਗੇ। ਜੋ ਵੀ ਅਹ, ਉਹਦੇ ਲੜਕੇ ਦੇ ਡਿਸੀਜ਼ਡ ਪਰਸਨ, ਉਹਦੇ ਭਰਾ ਦੇ ਬਿਆਨ ਤੇ ਜਿਹੜਾ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ, ਜੋ ਵੀ ਕਾਨੂੰਨ ਦੇ ਵਿੱਚ ਬਣਦੀਆਂ ਧਾਰਾਵਾਂ, ਉਹਦੇ ਵਿੱਚ ਕੋਈ ਵੀ ਢਿੱਲ ਨਹੀਂ ਦਿੱਤੀ ਜਾਏਗੀ।